ਰਾਵੀ ਦਾ ਦਰਿਆ ਪਾਰ ਕਰਕੇ ਜਾਣਾ ਹੈ, ਮੈਂ ਮੂਹਰੇ ਲੱਗੂੰਗਾ। ਤੇ ਆਪਾਂ ਚੱਲਾਂਗੇ ਵੀ। ਪਰ ਹੁਣ ਜ਼ਿੰਦਗੀ ਦਾ ਪਤਾ ਨਹੀਂ ਹੁੰਦਾ, 80 ਸਾਲ ਬਹੁਤ ਜ਼ਿੰਦਗੀ ਹੁੰਦੀ ਹੈ। ਇਸ ਕਰਕੇ ਮੈਂ ਬਾਬਾ ਦੀਪ ਸਿੰਘ ਦੀ ਨਕਲ ਕਰਦਾ ਕਿ ਅੱਜ ਦੇ ਦਿਨ ਆਪਾਂ ਇੱਕ ਲੀਕ ਮਾਰ ਲਈਏ ਕਿ ਆਪਾਂ ਜਾਂ ਖਾਲਿਸਤਾਨੀ ਹੈ ਜਾਂ ਖਾਲਿਸਤਾਨੀ ਨਹੀਂ ਹੈ।
ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ!
ਅੱਜ ਤੋਂ ਬਾਅਦ ਜੋ ਸਾਨੂੰ ਕੋਈ ਪੁੱਛੇ, ਬਿਲਕੁਲ ਸਾਫ਼ ਕਹਿ ਦਿਓ ਕਿ ਅਸੀਂ ਮਾਘੀ ਦੇ ਮੇਲੇ ਤੋਂ ਆਏ ਹਾਂ, ਪੁਰਾਣੇ ਬੇਦਾਵੇ ਫਾੜ ਦਿੱਤੇ ਹੈ, ਅਸੀਂ ਖਾਲਿਸਤਾਨੀ ਹੈ।
ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ! ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ! ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ! ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ! ਸਰਦਾਰ ਸਿਮਰਨਜੀਤ ਸਿੰਘ ਮਾਨ! ਬੋਲੇ ਸੋ ਨਿਹਾਲ! ਖਾਲਿਸਤਾਨ!
ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਨੇ 40 ਸਾਲ ਹੋ ਗਏ ਹੈ, ਜਦੋਂ ਹਿੰਦ ਦੀਆਂ ਫੌਜਾਂ ਆਈਆਂ, ਸੰਤ ਜਰਨੈਲ ਸਿੰਘ ਦੀ ਛਾਤੀ ਦੇ ਉੱਤੇ 72 ਗੋਲੀਆਂ ਵੱਜੀਆਂ ਸੀ, ਪਿੱਠ ਦੇ ਉੱਤੇ ਨਹੀਂ ਕੋਈ ਵੱਜੀ। ਸ਼ੇਰ ਵਰਗਣ ਉਸ ਨੇ ਆਪਣੀ ਸ਼ਹਾਦਤ ਦਿੱਤੀ ਹੈ। ਜਨਰਲ ਸ਼ਬੇਗ ਸਿੰਘ, ਜਿਹਨੇ ਲੈਫਟੀਨੈਂਟ ਜਨਰਲ ਜਗਜੀਤ ਸਿੰਘ ਅਰੋੜੇ ਨੇ ਤੇ ਸ਼ਬੇਗ ਸਿੰਘ ਨੇ ਬੰਗਲਾਦੇਸ਼ ਨੂੰ ਆਜ਼ਾਦ ਕੀਤਾ ਸੀ। ਸ਼ਬੇਗ ਸਿੰਘ ਜਨਰਲ ਵੀ ਉੱਥੇ ਆਪਣੀ ਸ਼ਹਾਦਤ ਦੇ ਦਿੱਤੀ। ਭਾਈ ਅਮਰੀਕ ਸਿੰਘ ਨੇ ਸ਼ਹਾਦਤ ਦੇ ਦਿੱਤੀ। ਜਿਹੜੀਆਂ ਬੀਬੀਆਂ ਬੱਚੇ ਆਏ ਸੀਗੇ, ਉਦਣ ਗੁਰੂ ਅਰਜਨ ਸਾਹਿਬ ਦਾ ਸ਼ਹੀਦੀ ਦਿਨ ਸੀ, ਪਰ ਇਸ ਇੰਦਰਾ ਗਾਂਧੀ ਨੇ ਦਿਨ ਉਹੀ ਚੁਣਿਆ ਫੌਜ ਦਾ ਹਮਲਾ ਕਰਨ ਨੂੰ, ਜਿੱਦਣ ਦਰਬਾਰ ਸਾਹਿਬ ਦੇ ਉੱਤੇ ਸਭ ਤੋਂ ਜ਼ਿਆਦਾ ਇਕੱਠ ਹੁੰਦਾ ਹੈ।
ਤੇ ਜੇ ਆਪਾਂ ਬੀਜੇਪੀ ਦੀ ਗੱਲ ਕਰੀਏ, ਉਸ ਦਾ ਲੀਡਰ ਵਾਜਪਾਈ, ਉਸ ਨੇ ਇੰਦਰਾ ਗਾਂਧੀ ਨੂੰ ਖਿਤਾਬ ਦੇਤਾ ਕਿ ਤੂੰ ਸਾਡੀ ਦੁਰਗਾ ਮਾਤਾ ਹੈ। ਤੇ ਅਡਵਾਨੀ ਨੇ ਇੰਦਰਾ ਗਾਂਧੀ ਨੂੰ ਕਿਹਾ ਕਿ 4 ਮਹੀਨੇ ਪਹਿਲਾਂ ਕਰ ਦੇਣਾ ਚਾਹੀਦਾ ਸੀ। ਟ੍ਰਿਬਿਊਨ ਜਿਹੜਾ ਸਾਡਾ ਅਖਬਾਰ ਹੈ, ਇਸ ਦੇ ਐਡੀਟਰ ਪ੍ਰੇਮ